Ludhiana ਦੇ ਵਾਰਡ ਨੰਬਰ ਇੱਕ ਅਮਰ ਨਗਰ ਪਟਿਆ ਮੰਡਲ ਵਿਖੇ ਮੰਡਲ ਪ੍ਰਧਾਨ ਦਰਬਾਰ ਸਿੰਘ ਦੀ ਅਗਵਾਈ ਹੇਠ ਬੈਠਕ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਵਿਸ਼ੇਸ਼ ਤੌਰ ਤੇ ਭਾਰਤੀ ਜਨਤਾ ਪਾਰਟੀ ਦੇ ਹਲਕਾ ਦਿਹਾਤੀ ਦੇ ਪ੍ਰਧਾਨ ਰਮਿੰਦਰ ਸਿੰਘ ਸੰਗੋਵਾਲ ਨੇ ਸ਼ਿਰਕਤ ਕੀਤੀ ਹੈ ਤੇ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੂੰ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਕੀਤਾ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਆਏ ਦਿਨ ਹੀ ਭਾਰਤੀ ਜਨਤਾ ਪਾਰਟੀ ਬਹੁਤ ਵੱਡੇ ਪੱਧਰ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ ਨੀਤੀਆਂ ਨੂੰ ਦੇਖਦਿਆਂ ਹੋਇਆ ਲੋਕ ਭਾਜਪਾ ਦਾ ਪੱਲਾ ਫੜ ਰਹੇ ਨੇ। ਬੀਤੇ ਦਿਨੀ Ludhiana ਦੇ ਵਿੱਚ ਵੀ ਭਾਜਪਾ ਪ੍ਰਧਾਨ ਸੁਨੀਲ ਜਾਖੜ ਦੀ ਅਗਵਾਈ ਹੇਠ Ludhiana ਸ਼ਹਿਰ ਦਾ ਯੂਥ ਵੱਡੀ ਗਿਣਤੀ ਵਿੱਚ ਭਾਜਪਾ ਸ਼ਾਮਲ ਹੋਇਆ। ਇਹ ਤੋਂ ਸਾਬਤ ਹੁੰਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ 'ਚ ਡਬਲ ਇੰਜਨ ਦੀ ਸਰਕਾਰ ਬਣੇਗੀ, ਜੋ ਪੰਜਾਬ ਦੀ ਬਿਹਤਰੀ ਅਤੇ ਤਰੱਕੀ ਦੇ ਲਈ ਕੰਮ ਕਰੇਗੀ।
ਅੱਜ ਜਿਹੜੀ ਜੁਆਇਨਿੰਗ ਕੀਤੀ ਆ, ਪ੍ਰਧਾਨ ਜੀ ਨੇ ਆਪ ਖੁਦ ਤੈਅ ਕੀਤਾ ਕਿ ਦਰਬਾਰਾ ਸਿੰਘ ਨੂੰ ਆਪਣੇ ਨਾਲ ਜੋੜੀਏ। ਮੈਨੂੰ ਇਹਨਾਂ ਨੇ ਆਪਣੇ ਨਾਲ ਜੋੜਿਆ। ਬਹੁਤ ਸੰਗਤ ਆਪਣੇ ਪਿੱਛੇ ਲੱਗੀ ਹੈ ਜਿਹੜੀ ਕਿ ਆਪਣੇ ਨਾਲ ਚੱਲਣ ਵਾਸਤੇ ਤਿਆਰ ਆ, ਠੀਕ ਨਾ, ਤਾਂ ਕਿ ਅਸੀਂ ਵਿਕਾਸ ਕਰ ਸਕੀਏ, ਜਨਤਾ ਦਾ ਫਾਇਦਾ ਕਰ ਸਕੀਏ, ਮੋਦੀ ਜੀ ਦੇ ਚੱਲਿਆਂ ਪੂਰਨਿਆਂ ਉੱਤੇ ਚੱਲ ਸਕੀਏ। ਇਸ ਕਰਕੇ ਅਸੀਂ ਸਾਰੇ ਇਕੱਠੇ ਹੋ ਕੇ ਅੱਜ ਜਿੰਨੇ ਵੀ ਮੈਂ ਦਸ ਬਾਰਾਂ ਜੁਆਇਨਿੰਗਾਂ ਕਰਾਈਆਂ ਨੇ, ਉਹ ਪ੍ਰਧਾਨ ਜੀ ਦੀ ਮਿ- ਮਿਹਰਬਾਨੀ ਕਰਕੇ, ਇਹਨਾਂ ਦੀ ਬਦੌਲਤ। ਇਹਨਾਂ ਨੇ ਕਿਹਾ ਵੀ ਕੋਈ ਬੰਦੇ ਹੈਗੇ? ਮੈਂ ਕਿਹਾ ਜੀ ਹੈਗੇ ਨੇ ਬੰਦੇ, ਵਧੀਆ ਬੰਦੇ ਨੇ ਆਪਣੇ ਨਾਲ ਤੁਰਨ ਵਾਲੇ, ਜੁੜਨ ਵਾਲੇ। ਅੱਗੇ ਵਧੀਆ ਵਿਕਾਸ ਹੋਵੇਗਾ, ਵਧੀਆ ਬੰਦਿਆਂ ਦੀ ਗੱਲਬਾਤ ਸੁਣੀ ਜਾਏਗੀ, ਵਧੀਆ ਤਰੀਕੇ ਨਾਲ ਕੰਮਕਾਰ ਕੀਤਾ ਜਾਵੇਗਾ।
ਕੀ ਕਹਿਣਾ ਚਾਹ ਰਹੇ ਹੋ ਤੁਸੀਂ ਆਪਣੇ ਏਰੀਏ ਦੇ ਲੋਕਾਂ ਨੂੰ?
ਆਪਣੇ ਏਰੀਏ ਲੋਕਾਂ ਨੂੰ ਮੈਂ ਇਹ ਕਹਿਣਾ ਚਾਹ ਰਿਹਾ, ਜਿਹਦੀ ਵੀ ਕਿਸੇ ਦੀ ਵੀ ਕਿਸ ਤਰ੍ਹਾਂ ਦੀ ਕੋਈ ਸਮੱਸਿਆ ਵਾ, ਅਸੀਂ ਸਾਰੇ ਜਾਣੇ ਮਿਲ ਕੇ ਜੁੜ ਕੇ ਉਹਦੀ ਸਮੱਸਿਆ ਦਾ ਹੱਲ ਕਰਨ ਵਾਸਤੇ ਤਿਆਰ ਹੋਵਾਂਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ Ludhiana ਰੂਰਲ ਦੇ ਦਿਹਾਤੀ ਦੇ ਵਿੱਚ ਪੱਟੀਆਂ ਜੋ ਸਾਡਾ ਮੰਡਲ ਆ, ਪੱਟੀਆਂ ਮੰਡਲ ਦੇ ਵਿੱਚ ਸਾਡੇ ਹਰਸ਼ਦੀਪ ਮੰਡਲ ਪ੍ਰਧਾਨ, ਉਹਨਾਂ ਨੇ ਇਹ ਅਰੇਂਜਮੈਂਟ ਕੀਤਾ ਸੀ, ਇੱਥੇ ਪ੍ਰੋਗਰਾਮ ਰੱਖਿਆ ਸੀ ਜੁਆਇਨਿੰਗ ਦਾ। ਸਾਡੇ ਦਰਬਾਰਾ ਸਿੰਘ ਜੀ ਜੋ ਸਾਡੀ ਪਾਰਟੀ ਦਾ ਪਰਿਵਾਰ ਦਾ ਹਿੱਸਾ ਬਣੇ ਨੇ, ਉਹਨਾਂ ਨੇ ਆਪਦੇ ਨਾਲ ਦਸ ਹੋਰ ਜੁਆਇਨਿੰਗਾਂ ਕੀਤੀਆਂ ਨੇ, ਮੈਂਬਰ ਸਾਡੇ ਨਾਲ ਸ਼ਾਮਿਲ ਕੀਤੇ ਨੇ। ਅਸੀਂ ਧੰਨਵਾਦ ਕਰਦੇ ਹਾਂ ਦਰਬਾਰਾ ਸਿੰਘ ਜੀ ਦਾ, ਜਿਹੜੇ ਸਾਡੇ ਪਰਿਵਾਰ ਦਾ ਹਿੱਸਾ ਬਣੇ ਨੇ। ਨਰਿੰਦਰ ਮੋਦੀ ਜੀ ਦੀਆਂ, ਪ੍ਰਧਾਨ ਮੰਤਰੀ ਜੀ ਦੀਆਂ ਨੀਤੀਆਂ ਨੂੰ, ਜੋ ਗਰੀਬਾਂ ਨੂੰ ਘਰ ਘਰ ਤੱਕ ਸਕੀਮਾਂ ਪਹੁੰਚਾਈਆਂ ਜਾ ਰਹੀਆਂ, ਉਹਨਾਂ ਤੋਂ ਪ੍ਰੇਰਿਤ ਹੋ ਕੇ ਇਹਨਾਂ ਨੇ ਇਹ ਜੁਆਇਨਿੰਗ ਕੀਤੀ ਆ। ਅਸੀਂ ਇਸ ਪੱਟੀਆਂ ਮੰਡਲ ਸਾਡਾ ਜੋ Ludhiana ਰੂਰਲ ਦਾ ਸ਼ਹਿਰ ਦੇ ਨਾਲ ਲੱਗਦਾ, ਇਹਦੇ ਵਿੱਚ ਅੱਜ ਆਏ ਹਾਂ। ਅਸੀਂ ਬਹੁਤ ਧੰਨਵਾਦੀ ਹਾਂ ਇਹ ਸਾਰੇ ਸਾਡੀ ਟੀਮ ਦੇ ਜਿਹੜੀ ਮੇਰੇ ਨਾਲ ਆਈ ਆ, ਇਹ Ludhiana ਰੂਰਲ ਦੀ ਟੀਮ ਜਿਨ੍ਹਾਂ ਨੇ ਇਹ ਜੁਆਇਨਿੰਗ ਕੀਤੀ ਆ। ਅਸੀਂ ਸਾਡੇ ਸੁਨੀਲ ਜਾਖੜ ਜੀ ਜੋ ਪ੍ਰਧਾਨ ਨੇ ਪੰਜਾਬ, ਜੇ ਪੀ ਨੱਡਾ ਜੀ ਜੋ ਸਾਡੇ ਕੇਂਦਰ ਦੇ ਪ੍ਰਧਾਨ ਨੇ, ਨੈਸ਼ਨਲ ਪ੍ਰੈਜ਼ੀਡੈਂਟ ਨੇ, ਸਮੁੱਚੀ ਸਾਡੀ ਲੀਡਰਸ਼ਿਪ ਤੋਂ ਉਹਨਾਂ ਤੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇਹ ਕਿਹਾ ਵੀ ਜਾ ਕੇ ਜੁਆਇਨਿੰਗਾਂ ਕਰਾਓ, ਤਾਂ ਹੀ ਅਸੀਂ ਪਿੰਡ ਪਿੰਡ ਵਿੱਚ, ਘਰ ਘਰ ਵਿੱਚ ਜਾ ਕੇ ਜੁਆਇਨਿੰਗ ਕਰ ਰਹੇ ਹਾਂ। ਬਹੁਤ ਵੱਡੇ ਪਰਿਵਾਰ ਸਾਡੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋ ਕੇ ਸਾਡੇ ਪਰਿਵਾਰ ਦਾ ਹਿੱਸਾ ਬਣ ਰਹੇ ਨੇ। ਦਿਨੋਂ ਦਿਨ ਸਾਰੇ ਪਰਿਵਾਰ ਹੀ ਸਾਨੂੰ ਸ਼ਾਮਲ ਕਰ ਰਹੇ ਨੇ।
ਇਲਾਕਾ ਨਿਵਾਸੀਆਂ ਨੂੰ ਕੀ ਕਹਿਣਾ ਚਾਹ ਰਹੇ ਹੋ?
ਇਲਾਕਾ ਨਿਵਾਸੀਆਂ ਨੂੰ ਸਾਡੀ ਬੇਨਤੀ ਹੈ ਵੀ ਤੁਸੀਂ ਭਾਰਤੀ ਜਨਤਾ ਪਾਰਟੀ ਜੋ ਨੈਸ਼ਨਲ ਪਾਰਟੀ ਹੈ ਤੇ ਹੁਣ ਆਉਣ ਵਾਲੀ ਸਰਕਾਰ ਦੋ ਹਜ਼ਾਰ ਚੌਵੀ ਦੇ ਵਿੱਚ ਚਾਰ ਸੌ ਪਾਰ ਦਾ ਜੋ ਸਾਡਾ ਨਾਅਰਾ, ਆਪਾਂ ਉਹਨੂੰ ਸਰਕਾਰ ਕਰਨਾ ਤੇ ਨਰਿੰਦਰ ਮੋਦੀ ਜੀ ਨੂੰ ਪ੍ਰਧਾਨ ਮੰਤਰੀ ਦੁਆਰਾ ਬਣਾ ਕੇ ਆਪਾਂ ਦੇਸ਼ ਦਾ ਵਿਕਾਸ ਕਰਨਾ। ਆਪਾਂ ਵਰਲਡ ਲੈਵਲ ਦੇ ਉੱਪਰ ਪਾਵਰ ਬਣ ਰਿਹਾ, ਜੋ ਭਾਰਤ ਆਪਣਾ ਪੰਜਵੇਂ ਨੰਬਰ 'ਤੇ ਆ ਗਿਆ, ਹੁਣ ਤੀਜੇ ਨੰਬਰ 'ਤੇ ਦੁਨੀਆ ਦੇ ਵਿੱਚ ਆਉਣਾ। ਆਪਾਂ ਸਾਰੇ ਜੇ ਨਰਿੰਦਰ ਮੋਦੀ ਜੀ ਦਾ ਸਾਥ ਦੇਵਾਂਗੇ, ਉਹਨਾਂ ਨੂੰ ਦੁਬਾਰਾ ਪ੍ਰਧਾਨ ਮੰਤਰੀ ਬਣਾਵਾਂਗੇ ਤੇ ਪੂਰੀ ਪਾਵਰ ਦੇ ਨਾਲ ਚਾਰ ਸੌ ਪਾਰ ਐਮ ਪੀ ਬਣਾ ਕੇ ਲੈ ਕੇ ਆਵਾਂਗੇ, ਤਾਂ ਹੀ ਵਿਕਾਸ ਹੋ ਸਕਦਾ।
Ludhiana Live ਦੇ ਲਈ ਟਿੰਕਾ ਜੱਟ ਦੀ ਰਿਪੋਰਟ।